ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਆਪਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਆਪਾਂ ਝੋਨੇ ਦੇ ਇਕਸਾਰ ਪਕਾ ਦੇ ਲਈ ਆਪਾਂ ਪਾਣੀ ਦਾ ਸਹੀ ਪ੍ਰਬੰਧ ਕਿਵੇਂ ਰੱਖ ਸਕਦੇ ਹਾਂ। ਦੋਧਾ ਭਰਨ ਤੋਂ ਲੈ ਕੇ ਜਿਹੜਾ ਪੱਕਣ ਤੱਕ ਜਿਹੜਾ ਪਾਣੀ ਆਪਾਂ ਕਿਸ ਤਰੀਕੇ ਨਾਲ ਝੋਨੇ ਨੂੰ ਆਪਾਂ ਦੇਣਾ, ਕਿਉਂਕਿ ਜ਼ਿਮੀਂਦਾਰ ਭਰਾ ਪਹਿਲਾਂ ਜਿਹੜੇ ਬਿਲਕੁਲ ਵੀ ਗਲਤੀ ਨਹੀਂ ਕਰਦੇ, ਪਾਣੀ ਆਪਣੇ ਝੋਨੇ ਨੂੰ ਸਹੀ ਤਰੀਕੇ ਨਾਲ ਜਿਹੜਾ ਮੈਨੇਜਮੈਂਟ ਰੱਖਦੇ ਹੈ। ਪਰ ਹੁਣ ਐਂਡ 'ਤੇ ਆ ਕੇ ਕਈ ਜ਼ਿਮੀਂਦਾਰ ਭਰਾ ਜਿਹੜੇ ਇਹ ਸਭ ਤੋਂ ਵੱਡੀਆਂ ਗਲਤੀਆਂ ਕਰਦੇ ਆ। ਗਲਤੀਆਂ ਕਿਵੇਂ ਕਰਦੇ ਆ? ਜਾਂ ਤਾਂ ਉਹ ਸੋਕਾ ਲਵਾ ਦਿੰਦੇ ਆ ਝੋਨੇ ਨੂੰ, ਜਾਂ ਫਿਰ ਪੂਰਾ ਐਨ ਡੁਬੋ ਕੇ ਰੱਖਦੇ ਆ ਪਾਣੀ, ਮਤਲਬ ਪੂਰਾ ਭਰ ਕੇ ਖੜ੍ਹਾ ਰੱਖਦੇ ਆ। ਉੱਥੇ ਜਿਹੜੇ ਉਹ ਜ਼ਿਮੀਂਦਾਰ ਭਰਾ ਗਲਤ ਨੇ, ਆਪਣੇ ਝੋਨੇ ਦਾ ਬਹੁਤ ਹੱਦ ਤੱਕ ਜਿਹੜਾ ਝਾੜ ਘੱਟ ਸਕਦਾ ਏ। ਅਤੇ ਇਹਨਾਂ ਗਲਤੀਆਂ ਤੋਂ ਬਚਿਆ ਜਾ ਸਕੇ ਅਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੇਵਾਂਗੇ। ਅਤੇ ਦੂਜੀ ਗੱਲ, ਜਿਹੜੀ ਝੋਨੇ ਡਿੱਗਣ ਦੀ ਸਮੱਸਿਆ ਆਉਂਦੀ, ਆਪਾਂ ਝੋਨਾ ਡਿੱਗਣ ਤੋਂ ਆਪਾਂ ਕਿਵੇਂ ਬਚਾ ਸਕਦੇ ਹੈ, ਕਿਹੜੇ ਕਿਹੜੇ ਆਪਾਂ ਫਾਰਮੂਲੇ ਇਸ ਵਾਰ ਵਰਤਣੇ ਆ, ਤੁਹਾਡਾ ਝੋਨਾ ਜਿਹੜਾ ਬਿਲਕੁਲ ਵੀ ਨਹੀਂ ਡਿੱਗੇਗਾ। ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਹੋਰ ਜ਼ਿਮੀਂਦਾਰ ਭਰਾਵਾਂ ਤੱਕ। ਅਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਹੁਣ ਜਿਹੜੀ ਝੋਨੇ ਦੀ ਵੀ ਜਿਹੜੀ ਅਲੱਗ-ਅਲੱਗ ਜਿਹੜੀਆਂ ਸਟੇਜਾਂ ਹੁੰਦੀ ਆ, ਉਸੇ ਤਰੀਕੇ ਦੇ ਨਾਲ ਜਿਹੜਾ ਆਪਾਂ ਝੋਨੇ ਦੇ ਵਿੱਚ ਪਾਣੀ ਦਾ ਜਿਹੜਾ ਪ੍ਰਬੰਧ ਰੱਖਣਾ ਹੁੰਦਾ। ਹੁਣ ਜਿਹੜੀ ਨਸਾਰੇ ਵਾਲੀ ਸਟੇਜ ਹੈ, ਉਹ ਕਿਸਾਨ ਭਰਾਵੋ ਲੰਘ ਚੁੱਕੀ ਹੈ ਤਕਰੀਬਨ। ਜਿਹੜੇ ਪੰਜਾਬ ਦੇ ਵਿੱਚ ਸਾਰੇ ਝੋਨੇ ਹੈ, ਉਹ ਜਿਹੜੇ ਹੁਣ ਪੱਕਣ ਵੱਲ ਚੱਲ ਪਿਆ। ਕੋਈ ਝੋਨਿਆਂ ਦੇ ਵਿੱਚ ਦੁੱਧ ਹਰੇਕ ਝੋਨੇ ਦੇ ਵਿੱਚ ਭਰ ਰਿਹਾ ਹੈ ਅਤੇ ਵਿੱਚ ਵਿੱਚ ਝੋਨੇ ਪੱਕ ਵੀ ਚੁੱਕੇ ਹੈ। ਅਤੇ ਕਿਸਾਨ ਭਰਾਵੋ, ਗੱਲ ਹੁਣ ਇੱਥੇ ਆਉਂਦੀ ਹੈ, ਜਦੋਂ ਆਪਣਾ ਝੋਨੇ ਨੇ ਨਸਾਰਾ ਕੰਪਲੀਟ ਕਰ ਲਿਆ, ਪਕਾ ਵੱਲ ਸ਼ੁਰੂ ਹੋ ਗਿਆ, ਮਤਲਬ ਦੋਧਾ ਭਰ ਰਿਹਾ, ਉਹਦੇ ਵਿੱਚ ਕਰੀਮ ਬਣ ਰਹੀ ਹੈ, ਦੁੱਧ ਬਣ ਰਹੀ ਹੈ ਦਾਣਿਆਂ ਦੇ ਵਿੱਚ, ਜਿਵੇਂ ਤੁਸੀਂ ਇਹ ਝੋਨਾ ਦੇਖ ਰਹੇ ਹੋ। ਤੁਸੀਂ ਕਿਸਾਨ ਭਰਾਵੋ ਝੋਨੇ ਨੂੰ ਜਿਹੜਾ ਪਾਣੀ ਬਿਲਕੁਲ ਵੀ ਭਰ ਕੇ ਨਹੀਂ ਰੱਖਣਾ, ਕਿਉਂਕਿ ਜਿਹੜਾ ਆਪਾਂ ਪਾਣੀ ਝੋਨੇ ਦੇ ਵਿੱਚ 1 ਤੋਂ 2 ਇੰਚ ਖੜ੍ਹਾ ਰੱਖਣਾ ਹੁੰਦਾ, ਉਹ ਜਿਹੜੇ ਆਪਾਂ ਨਸਾਰੇ ਸਮੇਂ ਸਿਰਫ ਜਿਹੜਾ ਪਾਣੀ ਆਪਾਂ ਰੱਖਣਾ ਹੁੰਦਾ। ਜਿਹੜੇ ਝੋਨਿਆਂ ਦੇ ਵਿੱਚ ਹੁਣ ਦੋਧਾ ਪੈ ਰਿਹਾ, ਪਕਾ ਵੱਲ ਜਾ ਰਹੇ ਆ, ਮਤਲਬ ਹਜੇ ਪੂਰੇ ਝੋਨੇ ਐਨ ਹਰੇ ਹੈ, ਉਹਨਾਂ ਝੋਨਿਆਂ ਦੇ ਵਿੱਚ ਕਿਸਾਨ ਭਰਾਵੋ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਤੁਸੀਂ ਪਾਣੀ ਦੇਣਾ। ਤੁਸੀਂ ਮੰਨ ਕੇ ਚੱਲੋ ਸਿਰਫ ਤੁਸੀਂ ਝੋਨੇ ਦੇ ਵਿੱਚ ਗਿੱਲ ਰੱਖਣੀ ਹੈ। ਝੋਨੇ ਨੂੰ ਨਾ ਤਾਂ ਆਪਾਂ ਬਹੁਤਾ ਸੁੱਕਣ ਦੇਣਾ ਹੈ, ਨਾ ਬਹੁਤੀ ਆਪਾਂ ਝੋਨੇ ਦੇ ਵਿੱਚ ਡੁਬੋ ਕੇ ਮਤਲਬ ਪਾਣੀ ਭਰ ਕੇ ਰੱਖਣਾ। ਸਿਰਫ ਆਪਾਂ ਹੁਣ ਆਹ ਵਾਲੀ ਸਟੇਜ 'ਤੇ ਉਹਨਾਂ ਝੋਨਿਆਂ ਦੇ ਵਿੱਚ ਸਿਰਫ ਆਪਾਂ ਹਲਕੀ ਹਲਕੀ ਗਿੱਲ ਰੱਖਣੀ ਹੈ।
ਤੇ ਦੂਜੀ ਗੱਲ, ਜਿਹੜੇ ਹੁਣ ਝੋਨੇ ਪਕਾ ਵੱਲ ਜਾ ਰਹੇ ਆ ਕਿਸਾਨ ਭਰਾ, ਅੱਜ ਤੋਂ ਮੰਨ ਕੇ ਚੱਲੋ 10-12 ਦਿਨ ਤੱਕ ਵਾਢੀ ਸ਼ੁਰੂ ਹੋ ਜਾਵੇਗੀ, ਜਿਹੜੇ ਝੋਨੇ ਪੂਰੇ ਪੱਕ ਚੁੱਕੇ ਆ, ਉਹਨਾਂ ਝੋਨਿਆਂ ਦੇ ਵਿੱਚ ਇਹ ਗਲਤੀ ਬਿਲਕੁਲ ਨਾ ਕਰਿਓ, ਕਿਉਂਕਿ ਇਸ ਵਾਰ ਜਿਹੜਾ ਹੁਣ ਮੌਸਮ ਹੈ, ਪੂਰੀ ਧੁੱਪ ਗਰਮੀ ਪੈ ਰਹੀ ਹੈ, ਹਵਾ ਜਿਹੜੀ ਪਛਵਾ ਚੱਲ ਰਹੀ ਹੈ, ਉਹਦੇ ਕਾਰਨ ਜਿਹੜੇ 2-3 ਦਿਨ ਦੇ ਵਿੱਚ ਹੀ ਜਿਹੜਾ ਆਪਣਾ ਝੋਨਾ ਸੁੱਕ ਜਾਂਦਾ ਹੈ। ਤੇ ਉਹਨਾਂ ਝੋਨਿਆਂ ਦੇ ਵਿੱਚ ਜਿਹੜਾ ਤੁਸੀਂ ਹੁਣ ਬਿਲਕੁਲ ਵੀ ਗਲਤੀ ਨਹੀਂ ਕਰਨੀ। ਪਾਣੀ ਜਿਹੜਾ ਆਖਰੀ ਪਾਣੀ ਲਾਉਣ ਸਮੇਂ ਤੁਸੀਂ ਹਲਕੀ ਹਲਕੀ ਗਿੱਲ ਰੱਖੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ। ਜੇ ਤੁਹਾਡੀ ਜ਼ਮੀਨ ਦੇ ਵਿੱਚ 8 ਦਿਨ ਜਿਹੜੀ ਨਮੀ ਗਿੱਲ ਰਹਿੰਦੀ ਹੈ, ਫਿਰ ਜਿਹੜਾ ਤੁਸੀਂ 8 ਦਿਨ ਪਹਿਲਾਂ ਜਿਹੜਾ ਝੋਨੇ ਦਾ ਪਾਣੀ ਬੰਦ ਕਰ ਸਕਦੇ ਹੋ, ਕਿਉਂਕਿ ਕਈ ਰੇਤਲੀਆਂ ਜ਼ਮੀਨਾਂ ਵੀ ਨੇ, ਕਈ ਬਹੁਤ ਰੇਤਲੀਆਂ ਜ਼ਮੀਨਾਂ ਜਿਨ੍ਹਾਂ ਦੇ ਵਿੱਚ ਜਿਹੜੀ ਅੱਜ ਪਾਣੀ ਲਾਉਣ ਤੋਂ ਬਾਅਦ ਜਿਹੜੀ ਤੀਜੇ ਤੋਂ ਚੌਥੇ ਦਿਨ ਜਿਹੜੀ ਮਸ਼ੀਨ ਜਿਹੜੀ ਕੰਬਾਈਨ ਚੱਲ ਪੈਂਦੀ ਹੈ। ਇਸ ਕਰਕੇ ਹੁਣ ਤੁਸੀਂ ਬਸ ਜ਼ਮੀਨ ਦੇ ਹਿਸਾਬ ਦੇ ਨਾਲ ਤੁਸੀਂ ਆਪਣੇ ਝੋਨੇ ਦਾ ਖਿਆਲ ਰੱਖਣਾ ਹੈ। ਤੇ ਕਈ ਜ਼ਮੀਨਾਂ ਇਹੋ ਜਿਹੀਆਂ ਵੀ ਨੇ, ਜਿਵੇਂ ਡਾਕਰ ਕਹਿ ਸਕਦੇ ਆ ਵੀ 15-15, 20-20 ਦਿਨ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਮਸ਼ੀਨ ਨਹੀਂ ਚੱਲਦੀ, ਉਹ ਜ਼ਮੀਨਾਂ ਦੇ ਵਿੱਚ ਵੀ ਤੁਸੀਂ ਹੁਣ ਆਪਣੇ ਹਿਸਾਬ ਦੇ ਨਾਲ ਤੁਸੀਂ ਦੇਖ ਕੇ ਲਾਉਣਾ, ਕਿਉਂਕਿ ਤੁਸੀਂ ਵੀਡੀਓਜ਼ ਬਹੁਤ ਦੇਖੀਆਂ ਹੋਣਗੀਆਂ। ਇਹਦੇ ਵਿੱਚ ਕਿਸਾਨ ਭਰਾਵੋ ਕੋਈ ਵੀ ਤਰੀਕ ਨਹੀਂ ਝੋਨੇ ਦੀ ਵੀ ਆਪਾਂ ਤਰੀਕ ਦੇ ਹਿਸਾਬ ਨਾਲ ਝੋਨੇ ਨੂੰ ਆਪਾਂ ਪਾਣੀ ਲਾਈਏ, ਸਿਰਫ ਆਪਣੀ ਜ਼ਮੀਨ 'ਤੇ ਡਿਪੈਂਡ ਹੁੰਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਜ਼ਮੀਨਾਂ, ਕਈ ਪ੍ਰਕਾਰ ਦੀਆਂ ਜ਼ਮੀਨਾਂ, ਤੇ ਸਿਰਫ ਆਪਾਂ ਜ਼ਮੀਨ ਦੇ ਹਿਸਾਬ ਦੇ ਨਾਲ ਹੀ ਜਿਹੜਾ ਝੋਨੇ ਨੂੰ ਪਾਣੀ ਲੱਗਣਾ ਹੈ। ਤੇ ਦੋਧਾ ਭਰਨ ਸਮੇਂ ਪਕਾ ਵੱਲ ਜਿਹੜੀ ਝੋਨੇ ਦੇ ਵਿੱਚ ਸੋਕਾ ਲਵਾਉਣ ਦੀ ਜਿਹੜੀ ਗਲਤੀ ਬਿਲਕੁਲ ਨਾ ਕਰਿਓ, ਕਿਉਂਕਿ ਕਈ ਕਿਸਾਨ ਭਰਾ ਜਿਹੜੇ ਹਲਦੀ ਰੋਗ ਕਾਰਨ ਜਿਹੜੀ ਝੋਨੇ ਦੇ ਵਿੱਚ ਜਿਹੜਾ ਸੋਕਾ ਲਵਾਈ ਜਾਂਦੇ, ਉਹ ਜਿਹੜੇ ਕਿਸਾਨ ਭਰਾ ਬਿਲਕੁਲ ਗਲਤ ਨੇ, ਕਿਉਂਕਿ ਹਲਦੀ ਰੋਗ ਪਾਣੀ ਨਾਲ ਕੋਈ ਵੀ ਸੰਬੰਧ ਨਹੀਂ ਗਾ। ਥੋੜ੍ਹਾ ਬਹੁਤਾ ਜ਼ਰੂਰ ਹੈ, ਜੇ ਆਪਾਂ ਹਰ ਟਾਈਮ ਪਾਣੀ ਭਰ ਕੇ ਰੱਖਾਂਗੇ ਫਿਰ ਜਿਹੜਾ ਹਲਦੀ ਰੋਗ ਵਧੂਗਾ। ਜੇ ਆਪਾਂ ਹਲਕਾ ਹਲਕਾ ਪਾਣੀ ਦੇਵਾਂਗੇ ਸੁਕਾ ਸੁਕਾ ਕੇ, ਫਿਰ ਕੋਈ ਵੀ ਆਪਣਾ ਨੁਕਸਾਨ ਨਹੀਂ ਹੋਵਾਂਗਾ। ਪਰ ਜਿਹੜੇ ਕਿਸਾਨ ਭਰਾ ਸੋਕਾ ਲਵਾ ਰਹੇ ਆ, ਉਹ ਬਿਲਕੁਲ ਗਲਤ ਨੇ। ਆਪਣੇ ਝੋਨੇ ਦਾ ਬਹੁਤ ਝਾੜ ਘੱਟ ਜਾਣਾ ਹੈ, ਜਿਹੜਾ ਦਾਣਾ ਉਹ ਬਿਲਕੁਲ ਜਿਹੜੀ ਕਰੀਮ ਹੈ ਉਹ ਪਿੱਕ 'ਚ ਜਾਣੀ ਹੈ ਤੇ ਦਾਣੇ ਦਾ ਵਜ਼ਨ ਵੀ ਘਟੂਗਾ ਤੇ ਫੋਕ ਵੀ ਬਣ ਸਕਦੀ ਹੈ, ਹੋ ਸਕਦਾ ਹੈ। ਤੇ ਇਸ ਵਾਰ ਇਹਨਾਂ ਗਲਤੀਆਂ ਤੋਂ ਬਚਿਆ ਜਾ ਸਕੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।